ਜੀ।
ਤੇ ਜੋ ਉਹਨਾਂ ਨੇ ਵਰਤਾਂਤ ਸਿਰਜਿਆ, ਉਹ ਖਾਲਿਸਤਾਨ ਦਾ ਵਰਤਾਂਤ ਸੀ, ਵੱਖਰਾ ਦੇਸ਼ ਬਨਾਉਣ ਦਾ ਵਰਤਾਂਤ ਸੀ।
ਹਾਂਜੀ,
ਮਤਲਬ ਅਕਾਲੀ ਏਕਤਾ ਦੀ ਥਾਂ ਇੱਕ ਨਵਾਂ ਅਕਾਲੀ ਦਲ ਬਣ। ਗੱਲ ਇਹ ਆ ਕਿ ਜੋ ਕੁਝ ਉੱਥੇ ਹੋਇਆ ਉਹ ਅਕਾਲੀ ਏਕਤਾ ਵਾਲੇ ਪਾਸੇ ਤੁਰਿਆ, ਅਕਾਲੀਆਂ 'ਚ ਜਾਂ ਸਿੱਖਾਂ 'ਚ ਖੰਡਾ ਪਾਉਣ ਵਾਲੇ ਪਾਸੇ ਤੁਰਿਆ, ਖੰਡਾ ਪਾਉਣ ਵਾਲੇ ਪਾਸੇ ਤੁਰਿਆ।
ਜੀ, ਹਾਂਜੀ,
ਜਾਂ ਤੁਸੀਂ ਇਹ ਦੇਖੋ, ਬੰਦੀ ਸਿੰਘਾਂ ਦੇ ਮੋਰਚੇ 'ਚ ਅੰਮ੍ਰਿਤਪਾਲ ਸਿੰਘ ਗਿਆ ਸੀ, ਉੱਥੇ ਜਾ ਕੇ ਉਹਨਾਂ ਦਾ ਭਾਸ਼ਣ ਸੁਣੋ।
ਹੂੰ।
ਉਹ ਕਹਿੰਦਾ ਵੀ ਕਿਹੜੀਆਂ ਗੱਲਾਂ 'ਚ ਤੁਸੀਂ ਕੌਮ ਨੂੰ ਉਲਝਾ ਰਹੇ ਹੋ, ਅੱਜ ਆਹ ਬੰਦੀ ਸਿੰਘ ਛਡਾ ਲਓਗੇ, ਹੋਰ ਬਣ ਜਾਣਗੇ।
ਜੀ, ਹੂੰ।
ਇਸ ਕਰਕੇ ਆਓ ਆਪਾਂ ਆਜ਼ਾਦੀ ਲਈ ਲੈ। ਜਿਵੇਂ ਹੁਣ ਤੁਸੀਂ ਕਿਹਾ ਅੰਮ੍ਰਿਤਪਾਲ ਸਿੰਘ ਦੇ ਨਾਂ ਤੇ ਆਹ ਪੋਸਟ ਚੱਲ ਰਹੀ ਆ ਹੁਣ ਇਹਦੀ ਕਿਹੜਾ ਪੁਸ਼ਟੀ ਹੁੰਦੀ ਹੈ ਜੀ?
ਜੀ,
ਪਰ ਅੰਮ੍ਰਿਤਪਾਲ ਸਿੰਘ ਨੂੰ ਜਿਹੜੀ ਹਮਾਇਤ ਸੀ ਉਹ ਖਾਲਸਤਾਨੀ ਭਾਵਨਾ ਦੀ, ਵਿਚਾਰ ਦੀ ਹਮਾਇਤ ਸੀ।
ਜੀ, ਸੋ malvinder singh mali Sahib ji, Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਮਾਲੀ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਤਹਿ ਦਿਲੋਂ ਸਵਾਗਤ ਕਰਦੇ ਹਾਂ ਜੀ।
ਸ਼ੁਕਰੀਆ ਜੀ, ਸ਼ੁਕਰੀਆ।
ਮਾਲੀ ਸਾਹਿਬ ਜੀ, ਪਿਛਲੇ ਦਿਨਾਂ ਦੇ ਵਿੱਚ ਜਿਹੜੀ 14 ਜਨਵਰੀ ਮਾਘੀ ਵਾਲੇ ਦਿਨ ਸਿੱਖਾਂ ਦੀ ਇੱਕ ਨਵੀਂ ਪਾਰਟੀ ਹੋਂਦ 'ਚ ਆਈ ਹੈ, ਜਿਹਦਾ ਨਾਮ ਰੱਖਿਆ ਅਕਾਲੀ ਦਲ ਵਾਰਸ ਪੰਜਾਬ ਦੇ। ਸੋ ਮੁਕਤਸਰ ਸਾਹਿਬ ਦੀ ਧਰਤੀ ਤੇ ਇਹ ਪਾਰਟੀ ਹੋਂਦ ਵਿੱਚ ਆ ਚੁੱਕੀ ਹੈ।
ਜੀ।
ਕਹਿੰਦੇ ਵੀ ਜਿੱਦਣ ਇਹ ਇਕੱਠ ਹੋਣਾ ਸੀਗਾ ਤੇ ਸਰਕਾਰ ਦੇ ਵੱਲੋਂ ਬੜੀਆਂ ਅੜਚਨਾਂ ਵੀ ਪਾਈਆਂ ਗਈਆਂ, ਜਗ੍ਹਾ ਨੂੰ ਬਦਲਿਆ ਵੀ ਗਿਆ ਤੇ ਸੰਗਤਾਂ ਦੇ ਪਹੁੰਚਣ ਦੇ ਵਿੱਚ ਵਿਘਨ ਵੀ ਪਾਇਆ ਗਿਆ। ਸੋ ਪਾਰਟੀ ਬਣ ਕੇ ਤਿਆਰ ਹੋ ਗਈ ਹੈ, ਐਲਾਨ ਹੋ ਗਿਆ। ਕੀ ਕਹਿੰਦੇ ਹੋ ਤੁਸੀਂ ਜੀ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ ਵੀ ਮੁਕਤਸਰ ਦਾ ਜਿਹੜਾ ਮਾਘੀ ਮੇਲਾ ਨਾ, ਉਹਦਾ ਸੰਦੇਸ਼ ਕੀ ਆ?
ਜੀ, ਜੀ।
ਉਹਨੂੰ ਟੁੱਟੀ ਗੰਢੀ ਵੀ ਕਿਹਾ ਜਾਂਦਾ, ਬੇਦਾਵਾ ਪੜਵਾਉਣ ਦੀ ਵੀ ਗੱਲ ਕੀਤੀ ਜਾਂਦੀ ਆ।
ਜੀ।
ਇਸ ਕਰਕੇ ਇਹ ਗੱਲਾਂ ਨੇ ਜਿਹੜੀਆਂ ਵੀ ਸਰਕਾਰੀ ਵਿਘਨ ਪਾਇਆ, ਫਲਾਨਾ ਕੀਤਾ, ਉਹ ਐਡੇ ਵੱਡੇ ਮੇਲੇ 'ਚ ਵਿਘਨ ਬੁਗਨ ਸੰਭਵ ਨਹੀਂ। ਇਹ ਕਿਸੇ ਨੂੰ ਕੀ ਪਤਾ ਵੀ ਸੰਗਤ ਕਿਹੜੇ ਪਾਸੇ ਜਾ ਰਹੀ ਆ, ਕਿੱਧਰ ਜਾ ਰਹੀ ਆ, ਕਿਹੜੀ ਕਾਨਫਰੰਸ 'ਚ ਜਾ ਰਹੀ ਆ, ਮੱਥਾ ਟੇਕਣ ਜਾ ਰਹੀ ਆ ਜਾਂ ਉਹ ਜਾ ਰਹੀ ਹੈ।
ਜੀ,
ਵੈਸੇ ਠੀਕ ਆ, ਮੌਸਮ ਖਰਾਬ ਹੋ ਗਿਆ ਸੀ, ਪਾਣੀ ਪੂਣੀ ਆ ਗਿਆ, ਮੀਂਹ ਆ ਗਿਆ, ਜਿਹਦੇ ਕਰਕੇ ਥਾਂ ਥੂ ਬਦਲਣੇ ਪਏ, ਪਰ ਇਹਦੇ ਵਿੱਚ ਮੈਨੂੰ ਨਹੀਂ ਲੱਗਦਾ ਕੋਈ ਸਰਕਾਰ ਦਾ ਦਖਲ ਆ।
ਜੀ। ਕਹਿੰਦੇ ਜੀ ਪਾਣੀ ਛੱਡਿਆ ਗਿਆ ਉੱਥੇ ਜਗ੍ਹਾ ਤੇ, ਪਹਿਲਾਂ ਵਾਲੀ ਜਗ੍ਹਾ ਤੇ।
ਚਲੋ ਹੋ ਸਕਦਾ ਜੀ ਕੋਈ ਇਹੋ ਜਿਹੀ ਗੱਲ ਹੋਵੇ, ਪਰ ਮੈਂ ਨਹੀਂ ਕੁਛ ਕਹਿ ਸਕਦਾ ਇਹਦੇ ਬਾਰੇ। ਤੇ ਦੂਜੀ ਗੱਲ ਇਹ ਆ, ਤੁਸੀਂ ਜਿਹੜਾ ਵੀ ਮਰਜ਼ੀ ਕਾਨਫਰੰਸ ਸੁਣ ਲਓ, ਜਿਹੜੇ ਵੀ ਮਰਜ਼ੀ ਭਾਸ਼ਣ ਸੁਣ ਲਓ, ਉਹਦੇ ਵਿੱਚੋਂ ਜਿਹੜਾ ਇਤਿਹਾਸਕ ਦਿਹਾੜਾ, ਜੋ ਇਹਦੀ ਪਵਿੱਤਰਤਾ, ਜੋ ਇਹਦਾ ਸੰਦੇਸ਼ ਆ, ਉਹਦੀ ਝਲਕ ਤਾਂ ਪੈਂਦੀ ਨਹੀਂ।
ਜੀ, ਜੀ।
ਪਹਿਲੀ ਗੱਲ, ਸੁਖਬੀਰ ਬਾਦਲ ਨੇ ਜਿਹੜਾ ਸੰਦੇਸ਼ ਦਿੱਤਾ ਉੱਥੇ, ਜਿਵੇਂ ਉਹ ਬੋਲਿਆ, ਉਹਨੇ ਅਕਾਲ ਤਖਤ ਸਾਹਿਬ ਤੇ ਜਿਹੜਾ 2 ਦਸੰਬਰ ਨੂੰ ਵਰਤਾਂਤ ਸਿਰਜਿਆ ਗਿਆ, ਆਦੇਸ਼ ਦਿੱਤਾ ਗਿਆ, ਉਹਦੇ ਬਿਲਕੁਲ ਖਿਲਾਫ ਵਰਤਾਂਤ ਸਿਰਜਿਆ।
ਜੀ, ਜੀ।
ਦੂਜੀ ਗੱਲ ਅਕਾਲੀ ਏਕਤਾ ਦੀ ਆ, ਸਾਰਿਆਂ ਨੂੰ ਇਕੱਠੇ ਹੋਣ ਦੀ ਗੱਲ ਆ। ਚਾਹੇ ਉਦੋਂ ਸਿਰਫ ਬਾਦਲ ਧੜਾ ਅਕਾਲ ਤਖਤ ਸਾਹਿਬ ਤੇ ਗਿਆ ਸੀ ਤੇ ਉਹਨਾਂ ਦੀ ਏਕਤਾ ਦੀ ਉਹ ਮੁੱਖ ਤੌਰ ਤੇ ਗੱਲ ਹੋਈ ਸੀ, ਪਰ ਉਹ ਜਿਹੜੀ 7 ਮੈਂਬਰੀ ਕਮੇਟੀ ਬਣਾਉਣੀ ਸੀ, ਜੇ ਉਹਦੀ ਨਿਗਰਾਨੀ 'ਚ ਸਾਰਾ ਕੁਝ ਹੁੰਦਾ ਤਾਂ ਇਹਦੇ ਵਿੱਚ ਸਾਰੀਆਂ ਧਿਰਾਂ ਨੂੰ ਆਉਣ ਦੀ ਖੁੱਲ੍ਹ ਸੀ ਜਿਹੜੀਆਂ ਚਾਹੁੰਦੀਆਂ ਸੀ,
ਜੀ, ਜੀ। ਹੂੰ। ਜੀ।
ਉਹ ਬੰਦ ਹੋ ਗਿਆ।
ਹੂੰ।
ਮਤਲਬ ਅਕਾਲੀ ਏਕਤਾ ਦੀ ਥਾਂ ਇੱਕ ਨਵਾਂ ਅਕਾਲੀ ਦਲ ਬਣ ਗਿਆ। ਦੇਖੋ, ਹਰ ਇੱਕ ਨੂੰ ਪਾਰਟੀ ਬਣਾਉਣ ਦਾ, ਆਪਦੇ ਵਿਚਾਰਾਂ ਅਨੁਸਾਰ ਜਥੇਬੰਦੀ ਬਣਾਉਣ ਦਾ ਹੱਕ ਆ, ਮੈਂ ਇਹ ਤੇ ਕਿੰਤੂ ਨਹੀਂ ਕਰਦਾ।
ਜੀ।
ਪਰ ਸਵਾਲ ਇਹ ਆ ਕਿ ਜੋ ਕੁਝ ਉੱਥੇ ਹੋਇਆ ਉਹ ਅਕਾਲੀ ਏਕਤਾ ਵਾਲੇ ਪਾਸੇ ਤੁਰਿਆ ਕਿ ਅਕਾਲੀਆਂ 'ਚ ਜਾਂ ਸਿੱਖਾਂ 'ਚ ਖੰਡਾ ਪਾਉਣ ਵਾਲੇ ਪਾਸੇ ਤੁਰਿਆ? ਖੰਡਾ ਪਾਉਣ ਵਾਲੇ ਪਾਸੇ ਤੁਰਿਆ।
ਜੀ। ਹੂੰ।
ਜੀ
ਜੀ। ਸੋ ਮਾਲੀ ਸਾਹਿਬ ਜੀ, ਜਿਸ ਤਰ੍ਹਾਂ ਇਹ ਜਿਹੜੀ ਅਕਾਲੀ ਦਲ ਵਾਰਸ ਪੰਜਾਬ ਦੇ ਉੱਥੇ ਪਾਰਟੀ ਦੀ ਸਿਰਜਣਾ ਕੀਤੀ ਗਈ ਹੈ ਸੋ ਇੱਕ ਗੱਲ ਆਈ ਹੈ ਵੀ ਖਾਲਿਸਤਾਨ ਤੋਂ ਭਗੌੜੇ ਹੋਣ ਵਾਲੀ ਇੱਕ ਪੋਸਟ ਵਾਇਰਲ ਹੋ ਰਹੀ ਹੈ, ਇਹਦੇ 'ਚ ਕਿੰਨੀ ਕੁ ਸੱਚਾਈ ਹੈ ਜਾਂ ਕਿੰਨੀ ਕੁ ਝੂਠੀ ਗੱਲ ਹੈ?
ਜੀ, ਜੀ।
ਕਹਿੰਦੇ ਵੀ ਭਾਈ ਅੰਮ੍ਰਿਤਪਾਲ ਦੇ ਜਿਹੜਾ ਆਫੀਸ਼ੀਅਲ ਸਟੇਟਮੈਂਟ ਤੋਂ ਇਹ ਜਿਹੜੀ ਪੋਸਟ ਵਾਇਰਲ ਕੀਤੀ ਗਈ ਹੈ ਤੇ ਉਹਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੇ ਇਹ ਗੱਲ ਕਹੀ ਹੈ ਵੀ ਮੇਰੇ ਪਿਤਾ ਤਰਸੇਮ ਸਿੰਘ ਅਤੇ ਐਮਪੀ ਸਰਬਜੀਤ ਸਿੰਘ ਵੱਲੋਂ ਜਾਣੇ ਅਣਜਾਣੇ ਦੇ ਵਿੱਚ ਇਹ ਬਿਆਨ ਦਿੱਤਾ ਗਿਆ ਹੈ, ਸੋ ਮੈਂ ਮਾਫੀ ਚਾਹੁੰਦਾ ਇਸ ਵਾਸਤੇ। ਤੇ ਇਸ ਬਾਰੇ ਕੀ ਕਹਿੰਦੇ ਹੋ ਤੁਸੀਂ?
ਨਹੀਂ, ਦੇਖੋ ਜੀ, ਇੱਕ ਸੋਸ਼ਲ ਮੀਡੀਆ ਤੇ ਜੋ ਚੱਲਦਾ ਉਹਦੀ ਕਿਤੇ ਪੁਸ਼ਟੀ ਨਹੀਂ ਹੁੰਦੀ ਆਮ ਤੌਰ ਤੇ,
ਜੀ। ਹੂੰ। ਹਾਂਜੀ।
ਖਾਸ ਤੌਰ ਤੇ ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ 'ਚ ਬੰਦ ਆ।
ਹਾਂਜੀ।
ਹੁਣ ਉਹਦੇ ਵਿਚਾਰ ਕੀ ਨੇ, ਉਹ ਕੀ ਚਾਹੁੰਦਾ, ਕੀ ਕਰਨਾ ਚਾਹੁੰਦਾ, ਉਹ 'ਚ ਕੰਟਰਾਡਿਕਸ਼ਨ ਹੈਗੀ ਆ, ਵਿਰੋਧਾਭਾਸ ਹੈਗਾ।
ਜੀ।
ਜਿਵੇਂ ਉਹ ਪੰਜਾਬ ਦੇ ਸਿਆਸੀ ਅਖਾੜੇ 'ਚ ਆਏ ਤੇ ਜਿਵੇਂ ਉਹ ਵਿਚਰੇ ਤੇ ਜੋ ਉਹਨਾਂ ਨੇ ਵਰਤਾਂਤ ਸਿਰਜਿਆ, ਉਹ ਖਾਲਿਸਤਾਨ ਦਾ ਵਰਤਾਂਤ ਸੀ, ਵੱਖਰਾ ਦੇਸ਼ ਬਨਾਉਣ ਦਾ ਵਿਰਤਾਂਤ ਸੀ, ਜਿਹਦੇ ਵਿੱਚ ਲੜਾਈ ਸੀ, ਉਹਨਾਂ ਦੀ ਗੱਲ ਸੀ, ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਨੇ।
ਜੀ। ਹਾਂਜੀ। ਜੀ। ਜੀ।
ਜਾਂ ਤੁਸੀਂ ਇਹ ਦੇਖੋ, ਬੰਦੀ ਸਿੰਘਾਂ ਦੇ ਮੋਰਚੇ 'ਚ ਅੰਮ੍ਰਿਤਪਾਲ ਸਿੰਘ ਗਿਆ ਸੀ, ਉੱਥੇ ਜਾ ਕੇ ਉਹਨਾਂ ਦਾ ਭਾਸ਼ਣ ਸੁਣੋ, ਉਹ ਕਹਿੰਦਾ ਵੀ ਕਿਹੜੀਆਂ ਗੱਲਾਂ 'ਚ ਤੁਸੀਂ ਕੌਮ ਨੂੰ ਉਲਝਾ ਰਹੇ ਹੋ, ਅੱਜ ਆਹ ਬੰਦੀ ਸਿੰਘ ਛਡਾ ਲਓਗੇ, ਹੋਰ ਬਣ ਜਾਣਗੇ, ਇਸ ਕਰਕੇ ਆਓ ਆਪਾਂ ਆਜ਼ਾਦੀ ਲਈ ਲੜੀਏ।
ਹਾਂਜੀ। ਹੂੰ। ਜੀ। ਹੂੰ। ਜੀ।
ਉਸ ਤੋਂ ਬਾਅਦ ਦੇਖੋ, ਖਾਲਿਸਤਾਨ ਦੇ ਐਲਾਨ ਕਰਦੇ ਹੋਏ ਵੀ ਤੁਸੀਂ ਚੋਣਾਂ ਲੜ ਸਕਦੇ ਹੋ।
ਜੀ।
ਤੁਹਾਡੇ ਸਾਹਮਣੇ ਸਿਮਰਨਜੀਤ ਸਿੰਘ ਮਾਨ ਸਾਹਿਬ ਲੜੇ ਰਹੇ ਨੇ,
ਹਾਂਜੀ।
ਕਿਉਂਕਿ ਚੋਣ ਲੜਨਾ ਇੱਕ ਸਿਆਸੀ ਦਾਅ ਪੇਚ ਆ।
ਹੂੰ।
ਇਦੋਂ ਬਿਨਾਂ ਵੀ ਸਿਆਸਤ ਆ, ਜਦੋਂ ਤੁਸੀਂ ਮੁੱਦਿਆਂ ਦੀ ਸਿਆਸਤ ਲੜਦੇ ਹੋ, ਗੱਲਾਂ ਤੇ ਲੜਦੇ ਹੋ, ਉਹ ਵੀ ਇੱਕ ਸਿਆਸਤ ਆ।
ਜੀ।
ਜਦੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਐਮਪੀ ਦੀ ਚੋਣ ਲੜਨ ਦਾ ਐਲਾਨ ਕੀਤਾ,
ਜੀ।
ਉਹ ਉਹਨਾਂ ਨੇ ਫਿਰ ਸੰਵਿਧਾਨ ਦੇ ਮੁਤਾਬਕ ਹੀ ਚੋਣ ਲੜ ਸਕਣਾ ਸੀ ਨਾ ਜੀ।
ਹੂੰ।
ਦੇਖੋ, ਇਹ ਗੱਲਾਂ ਨਾਲ ਉਲਝਾਈਆਂ ਜਾ ਰਹੀਆਂ ਨੇ। ਪਹਿਲੀ ਗੱਲ, ਇੱਕ ਪਾਰਟੀ ਦਾ ਪ੍ਰੋਗਰਾਮ ਹੁੰਦਾ, ਉਹ ਇੱਕ ਵੱਖਰੀ ਗੱਲ ਹੁੰਦੀ ਆ।
ਹੂੰ।
ਇੱਕ ਪਾਰਟੀ ਦਾ ਸੰਵਿਧਾਨਕ ਢਾਂਚਾ ਹੁੰਦਾ, ਉਹ ਵੱਖਰੀ ਗੱਲ ਹੁੰਦੀ ਆ। ਇੱਕ ਪਾਰਟੀ ਨੇ ਜੇ ਚੋਣ ਲੜਨੀ ਆ, ਉਹ ਇੱਕ ਵੱਖਰੀ ਗੱਲ ਆ।
ਜੀ। ਹਾਂਜੀ।
ਉਹਦੇ ਵਿੱਚ ਤੁਹਾਨੂੰ ਉਹ ਗੱਲਾਂ ਲਿਖ ਕੇ ਦੇਣੀਆਂ ਪੈਂਦੀਆਂ ਨੇ ਜੋ ਵੀ ਪਰਫਾਰਮੇ ਨੇ, ਪਾਰਟੀ ਰਜਿਸਟਰ ਕਰਾਉਣ ਦੀਆਂ ਗੱਲਾਂ ਨੇ।
ਜੀ।
ਪਰ ਚੋਣ ਲੜਨ ਦਾ ਮਤਲਬ ਸਿੱਧਾ ਸਿੱਧਾ ਇਹ ਨਹੀਂ ਹੁੰਦਾ ਵੀ ਤੁਸੀਂ ਖਾਲਿਸਤਾਨ ਤੋਂ ਭਗੌੜੇ ਹੋਗੇ।
ਹੂੰ।
ਤੁਸੀਂ ਇੱਕ ਸੰਵਿਧਾਨ ਦੇ ਘੇਰੇ 'ਚ ਰਹਿ ਕੇ ਵੀ ਸੰਵਿਧਾਨ ਨੂੰ ਬਦਲਣ ਦੀ ਲੜਾਈ ਲੜ ਸਕਦੇ ਹੋ।
ਜੀ।
ਸੁਪਰੀਮ ਕੋਰਟ ਦਾ ਫੈਸਲਾ ਵੀ ਤੁਸੀਂ ਖਾਲਿਸਤਾਨ ਦਾ ਪੁਰਅਮਨ ਤਰੀਕੇ ਨਾਲ ਪ੍ਰਚਾਰ ਕਰ ਸਕਦੇ ਹੋ।
ਜੀ।
ਸੋ ਇਸ ਕਰਕੇ ਚੋਣ ਲੜਨ ਦਾ ਮਤਲਬ ਇਹ ਨਹੀਂ ਵੀ ਕੋਈ ਖਾਲਿਸਤਾਨ ਤੋਂ ਭਗੌੜਾ ਹੋ ਗਿਆ।
ਜੀ।
ਪਰ ਜਿਹੜਾ ਪਾਰਟੀ ਦਾ ਮੰਤਵ ਆ ਉਹ ਸਾਫ਼ ਤੇ ਸਪਸ਼ਟ ਹੁੰਦਾ। ਜਿਹੜਾ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਦਾ ਮੰਤਵ ਉੱਥੇ ਦੱਸਿਆ ਗਿਆ, ਪਾਰਟੀ ਦਾ ਪ੍ਰੋਗਰਾਮ ਦੱਸਿਆ ਗਿਆ, ਉਹ ਖਾਲਿਸਤਾਨ ਤੋਂ ਹਟਵਾਂ ਪ੍ਰੋਗਰਾਮ ਆ।
ਜੀ। ਹੂੰ। ਜੀ।
ਜੋ ਉਹਨਾਂ ਦੇ ਪਿਤਾ ਜੀ ਬੋਲੇ ਨੇ ਜਾਂ ਉੱਥੇ ਭਾਸ਼ਣ ਦਿੱਤਾ, ਜੋ ਉਹਨਾਂ ਨੇ ਕਿਹਾ ਉੱਥੇ ਬਾਕੀ ਸਾਰਿਆਂ ਨੇ ਕਿਹਾ, ਜਾਂ ਜੋ ਉਹਦੀ ਵਿਆਖਿਆ ਆਈ ਆ, ਅਸਲ 'ਚ ਉਹ ਨਾ ਪਾਰਟੀ ਦਾ ਪ੍ਰੋਗਰਾਮ ਬਦਲਣ ਵਾਲੀ ਗੱਲ ਆ।
ਹਾਂਜੀ। ਜੀ।
ਤੁਸੀਂ ਕਹੀ ਜਾਓ ਉਹ ਤਾਂ ਠੀਕ ਆ ਜੀ, ਮੰਤਵ ਵੀ ਉਹ ਹੈਗਾ, ਉਹ ਤਾਂ ਸਾਰਿਆਂ ਦੇ ਦਿਲਾਂ 'ਚ ਹੈਗਾ ਖਾਲਿਸਤਾਨ।
ਹੂੰ।
ਪਰ ਜਦੋਂ ਤੁਸੀਂ ਪਾਰਟੀ ਦਾ ਮੰਤਵ ਬਦਲਦੇ ਹੋ, ਤੁਸੀਂ ਕਹੋ ਅਸੀਂ ਖਾਲਿਸਤਾਨ ਲਈ ਲੜ ਰਹੇ ਹਾਂ, ਸਾਡਾ ਪ੍ਰੋਗਰਾਮ ਇਹ ਆ, ਅਸੀਂ ਸੰਵਿਧਾਨਕ ਤਰੀਕਿਆਂ ਰਾਹੀਂ ਵੀ ਖਾਲਿਸਤਾਨ ਲਈ ਲੜਨਾ,
ਜੀ।
ਕਿਹਾ ਜਾ ਸਕਦਾ, ਕੋਈ ਐਡੀ ਗੱਲ ਨਹੀਂ। ਸੋ ਉਹ ਸਾਰੀਆਂ ਤਕਰੀਰਾਂ 'ਚ ਉਹਦੀ ਵਿਆਖਿਆ 'ਚ ਅਸਪਸ਼ਟਤਾ ਬਹੁਤ ਆ,
ਜੀ।
ਮਤਲਬ ਸਪਸ਼ਟਤਾ ਨਹੀਂ ਹੈ। ਜੋ ਤੁਸੀਂ 15 ਨਕਾਤੀ ਪ੍ਰੋਗਰਾਮ ਦਿੱਤਾ, ਚਾਹੇ ਤੁਸੀਂ ਉਹਨੂੰ ਪੜ੍ਹ ਲਓ ਜਾਂ ਉੱਥੇ ਉਹ ਸਾਰਾ ਕੁਝ ਦੇਖ ਲਓ।
ਜੀ।
ਸੋ ਜੇ ਤਾਂ ਉਹਨਾਂ ਨੇ ਪਾਰਟੀ ਦਾ ਮੰਤਵ ਤੇ ਮਕਸਦ ਬਦਲਿਆ ਜਿਹੜਾ ਲੱਗਦਾ, ਦੇਖਣ ਨੂੰ ਲੱਗਦਾ,
ਜੀ।
ਫਿਰ ਇਹ ਵੱਖਰੀ ਗੱਲ ਆ। ਦੇਖੋ ਤੁਸੀਂ ਬਦਲ ਸਕਦੇ ਹੋ, ਇਹ ਕੋਈ ਇਹ ਵਿਚਾਰਾਂ ਦਾ ਬਦਲਣਾ ਕੋਈ ਗੁਨਾਹ ਨਹੀਂ ਹੁੰਦਾ।
ਜੀ।
ਤੁਸੀਂ ਦੇਖੋ ਨਾ ਜੀ ਵੀ ਸਿੱਖਾਂ ਲਈ ਪਹਿਲਾਂ ਸਿੱਖ ਹੋਮਲੈਂਡ ਦੀ ਗੱਲ ਸੀ, ਸਿੱਖ ਸਥਾਨ ਦੀ ਗੱਲ ਸੀ, ਫਿਰ ਪੰਜਾਬੀ ਸੂਬੇ ਦੀ ਗੱਲ ਆ ਗਈ, ਫਿਰ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਆ ਗਈ, ਫਿਰ ਅੰਮ੍ਰਿਤਸਰ ਐਲਾਨਨਾਮਾ ਆ ਗਿਆ।
ਜੀ।
ਬਦਲੀ ਹੋਈ ਹਾਲਤ ਦੇ ਵਿੱਚ ਤੁਸੀਂ ਆਪਣੇ ਮੰਤਵ ਨੂੰ ਮੁੜ ਪਰਿਭਾਸ਼ਿਤ ਕਰ ਸਕਦੇ ਹੋ, ਪਰ ਸਪਸ਼ਟ ਹੋਣਾ ਚਾਹੀਦਾ।
ਜੀ।
ਉਹ ਜਿਹੜੀ ਵਾਰਸ ਪੰਜਾਬ ਦੇ ਆ ਉਹ ਚ ਰੋਲਕ ਝੋਲਾ ਬਹੁਤਾ, ਸਪਸ਼ਟਤਾ ਨਹੀਂ ਹੈ।
ਹੂੰ।
ਆਉਣ ਵਾਲੇ ਸਮੇਂ 'ਚ ਸੰਵਾਦ ਚੱਲੂਗਾ, ਇਹਦੇ ਵਿੱਚੋਂ ਕੀ ਗੱਲ ਨਿਕਲਦੀ ਆ ਉਹ ਸਾਹਮਣੇ ਆ ਜਾਊਗਾ।
ਜੀ।
ਹੁਣ ਮਤਲਬ ਅੰਮ੍ਰਿਤਪਾਲ ਦੇ ਨਾਂ ਤੇ ਸੋਸ਼ਲ ਮੀਡੀਆ ਤੇ ਕਿਸੇ ਨੇ ਪੋਸਟ ਪਾਤੀ, ਪਰ ਉਹਦੀ ਪੁਸ਼ਟੀ ਤਾਂ ਨਹੀਂ ਹੁੰਦੀ ਨਾ ਜੀ।
ਹੂੰ।
ਤੁਸੀਂ ਦੇਖੋ ਪਹਿਲਾਂ ਵੀ ਜਦੋਂ ਉਹਨਾਂ ਨੇ ਸਹੁੰ ਚੁੱਕੀ ਆ, ਉਹਨਾਂ ਦੀ ਮਾਤਾ ਦਾ ਇੱਕ ਬਿਆਨ ਆਇਆ ਸੀ ਵੀ ਹੁਣ ਅਸੀਂ ਸੰਵਿਧਾਨ ਅਨੁਸਾਰ ਸਹੁੰ ਚੁੱਕ ਲਈ ਤੇ ਹੁਣ ਸਾਡੇ ਦੱਸੋ ਜੀ ਖਾਲਿਸਤਾਨ ਕਿੱਥੇ ਰਹਿ ਗਿਆ।
ਹੂੰ। ਹੂੰ।
ਉਹਦੀ ਕੰਟਰਾਡਿਕਸ਼ਨ, ਉਹਦਾ ਵਿਰੋਧ ਕੀਤਾ ਅੰਮ੍ਰਿਤਪਾਲ ਸਿੰਘ ਦੇ ਨਾਂ ਤੇ ਬਿਆਨ ਨੇ।
ਜੀ।
ਉਹਨਾਂ ਨੇ ਉੱਥੇ ਖਾਲਿਸਤਾਨ ਨਹੀਂ ਕਿਹਾ, ਖਾਲਸਾ ਰਾਜ ਕਿਹਾ।
ਜੀ।
ਦੇਖੋ, ਖਾਲਿਸਤਾਨ ਇੱਕ ਵੱਖਰੀ ਗੱਲ ਆ, ਜਦੋਂ ਤੁਸੀਂ ਇੱਕ ਵੱਖਰਾ ਦੇਸ਼ ਸਿਰਜਣ ਦੀ ਗੱਲ ਕਰਦੇ ਹੋ।
ਜੀ।
ਖਾਲਸਾ ਰਾਜ ਇੱਕ ਵੱਖਰੀ ਗੱਲ ਆ। ਸੋ ਹੁਣ ਕਿੰਨੇ ਸਿੱਖ ਵਿਦਵਾਨ ਨੇ, ਜਾਂ ਅੰਮ੍ਰਿਤਪਾਲ ਸਿੰਘ ਨੇ ਵੀ ਇੱਕ ਵਾਰ ਇੰਟਰਵਿਊ ਦਿੱਤੀ ਸੀ ਪਹਿਲਾਂ, ਉਹਨੇ ਵੀ ਉਦੋਂ ਵੀ ਖਾਲਸਾ ਰਾਜ ਦੀ ਗੱਲ ਕੀਤੀ ਸੀ ਤੇ ਉਹਨੇ ਇਹ ਕਿਹਾ ਸੀ ਵੀ ਖਾਲਸਾ ਰਾਜ ਇਕੱਲਾ ਪੰਜਾਬ ਦੀਆਂ ਹੱਦਾਂ ਤੱਕ ਮਹਿਦੂਦ ਥੋੜ੍ਹਾ ਆ, ਖਾਲਸਾ ਰਾਜ ਤਾਂ ਸਾਰੇ ਭਾਰਤ 'ਚ ਹੋਣਾ ਚਾਹੀਦਾ, ਦੁਨੀਆ 'ਚ ਹੋਣਾ ਚਾਹੀਦਾ।
ਜੀ। ਹੂੰ। ਜੀ।
ਗੁਰੂ ਗ੍ਰੰਥ ਸਾਹਿਬ ਤੇ ਆਧਾਰਿਤ ਕੋਈ ਰਾਜ ਬਣੇ, ਜਿੱਥੇ ਬਣੇ ਉਹ ਵਧੀਆ ਹੋਣਾ ਚਾਹੀਦਾ।
ਹੂੰ।
ਸੋ ਇਸ ਕਰਕੇ ਅੱਡ ਅੱਡ ਤਰ੍ਹਾਂ ਦੀਆਂ ਵਿਆਖਿਆ ਨੇ, ਰੋਲਕ ਝੋਲਾ ਬਹੁਤ ਹੈ ਇਹ 'ਚ। ਮੈਂ ਹੁਣ ਕਿੰਨੇ ਸਿੱਖ ਵਿਦਵਾਨ ਸੁਣੇ ਨੇ, ਗੁਰਦਰਸ਼ਨ ਢਿੱਲੋਂ ਨੇ, ਉਹ ਵੀ ਖਾਲਸਾ ਰਾਜ ਦੀ ਵਿਆਖਿਆ ਹੋਰ ਕਰਦੇ ਨੇ, ਗੁਰਤੇਜ ਸਿੰਘ ਨੇ, ਉਹ ਵੀ ਖਾਲਸਾ ਰਾਜ ਦੀ ਵਿਆਖਿਆ ਹੋਰ ਕਰਦੇ ਨੇ।
ਹਾਂਜੀ। ਹੂੰ। ਜੀ।
ਸੋ ਇਸ ਕਰਕੇ ਖਾਲਿਸਤਾਨ ਬਾਰੇ ਅੱਜ ਤੱਕ ਸਪਸ਼ਟਤਾ ਨਹੀਂ ਹੈ ਕਿਸੇ ਨੂੰ। ਜਿੰਨੇ ਖਾਲਿਸਤਾਨੀ ਵੀ ਨੇ, ਤੁਸੀਂ ਦੇਖੋ ਪਿੱਛੇ ਜੇ ਇੱਕ ਅਮਰੀਕਾ ਦੀ ਜਥੇਬੰਦੀ ਆ, ਉਹਨੇ ਖਾਲਿਸਤਾਨ ਦੇ ਰਾਜ ਦਾ ਭੂਗੋਲਿਕ ਨਕਸ਼ਾ ਜਾਰੀ ਕੀਤਾ।
ਹੂੰ।
ਉਹਦੇ ਵਿੱਚ ਕਸ਼ਮੀਰ ਵੀ ਆ, ਉਹ ਚ ਹਿਮਾਚਲ ਵੀ ਆ, ਹਰਿਆਣਾ ਵੀ ਆ, ਰਾਜਸਥਾਨ ਵੀ ਆ ਤੇ ਗੁਜਰਾਤ ਵੀ ਆ।
ਜੀ।
ਮਤਲਬ ਇੱਕ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਸੀ, ਜਿਹਨੂੰ ਸਰਕਾਰੇ ਖਾਲਸਾ ਕਿਹਾ ਜਾਂਦਾ ਸੀ, ਉੱਥੇ ਵਸੋਂ ਦੀ ਗਿਣਤੀ ਹਿਸਾਬ ਨਾਲ ਤਾਂ ਸਿੱਖ 11% ਸੀ।
ਹੂੰ। ਹਾਂਜੀ। ਜੀ।
ਪਰ ਉਦੋਂ ਰਾਜ ਨਾ ਲੜਾਈ ਨਾਲ ਸਥਾਪਿਤ ਕੀਤਾ ਜਾਂਦਾ ਸੀ, ਇਲਾਕੇ ਤੇ ਕਬਜ਼ਾ ਕਰਕੇ ਸਥਾਪਿਤ ਕੀਤਾ ਜਾਂਦਾ ਸੀ।
ਜੀ।
ਮਹਾਰਾਜਾ ਰਣਜੀਤ ਸਿੰਘ ਨੇ ਮਤਲਬ ਉਹਦੀ ਮਿਸਲ ਨੇ ਕਹਿ ਲਓ ਇਕੱਠੇ ਕੀਤੇ, ਮਿਸਲਾਂ ਵਿੱਚ ਰਲਾਈਆਂ, ਹੋਰ ਇਲਾਕੇ ਵਿੱਚ ਰਲਾਏ, ਤੇ ਉਹਨਾਂ ਨੇ ਇੱਕ ਰਾਜ ਸਥਾਪਿਤ ਕਰ ਲਿਆ।
ਹੂੰ। ਜੀ।
ਕਿਉਂਕਿ ਸਿੱਖ ਫਲਸਫਾ ਜਿਹੜਾ ਨਾ ਜੀ, ਸਰਬੱਤ ਦੇ ਭਲੇ ਵਾਲਾ ਫਲਸਫਾ, ਜੇ ਉਹ ਗੁਰੂ ਗ੍ਰੰਥ ਸਾਹਿਬ ਦੇ ਅਨੁਸਾਰ ਉਹੋ ਜਿਹਾ ਰਾਜ ਲਿਆਉਣ, ਉਹ ਤੇ ਬਾਕੀਆਂ ਨੂੰ ਵੀ ਕੋਈ ਬਾਹਲਾ ਰੌਲਾ ਨਹੀਂ।
ਹੂੰ।
ਤੁਸੀਂ ਦੇਖੋ ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਨਾ ਹਿੰਦੂਆਂ ਨੂੰ ਰੌਲਾ ਸੀ, ਨਾ ਮੁਸਲਮਾਨਾਂ ਨੂੰ ਰੌਲਾ ਸੀ, ਨਾ ਕਿਸੇ ਹੋਰ ਨੂੰ ਰੌਲਾ ਸੀ।
ਜੀ।
ਸੋ ਇੱਕ ਪਰ ਹੁਣ ਜਿਹੜਾ ਹੁਣ ਰਾਜ ਸਥਾਪਿਤ ਕਰਨ ਦਾ ਇੱਕ ਵਰਤਾਂਤ ਬਦਲ ਗਿਆ, ਇੱਕ ਤਰੀਕਾ ਬਦਲ ਗਿਆ। ਹੁਣ ਵੋਟਾਂ ਦੀ ਗਿਣਤੀ ਦੇ ਨਾਲ ਰਾਜ ਸਥਾਪਿਤ ਹੁੰਦਾ। ਜੇ ਖਾਲਿਸਤਾਨ ਦਾ ਰਾਜ ਮੰਨ ਲਓ ਇਹੀ ਆ, ਕਸ਼ਮੀਰ, ਹਰਿਆਣਾ, ਰਾਜਸਥਾਨ, ਗੁਜਰਾਤ, ਪਰ ਉਹ ਫਿਰ ਉੱਥੇ ਵੋਟਾਂ ਦੀ ਗਿਣਤੀ ਨਾਲ ਸਰਕਾਰ ਬਣੂ ਨਾ।
ਹੂੰ। ਜੀ। ਬਿਲਕੁਲ ਜੀ, ਬਿਲਕੁਲ।
ਹਾਂ, ਸੋ ਇਹ ਗੱਲਾਂ ਹੈਗੀਆਂ ਨੇ ਜੀ ਸੋਚਣ ਵਾਲੀਆਂ, ਵਿਚਾਰਨ ਵਾਲੀਆਂ।
ਸੋ ਮਾਲੀ ਸਾਹਿਬ, ਜਿਸ ਤਰ੍ਹਾਂ ਪ੍ਰਧਾਨ ਦੀ ਚੋਣ ਹੋਣੀ ਸੀਗੀ ਅਕਾਲੀ ਦਲ ਵਾਰਸ ਪੰਜਾਬ ਦੇ ਦੀ, ਉਹ ਜਿਹੜੀ ਪ੍ਰਧਾਨ ਦੀ ਚੋਣ ਇਹਨਾਂ ਨੇ ਅੱਗੇ ਪਾ ਦਿੱਤੀ ਗਈ, ਕਿਵੇਂ ਦੇਖਦੇ ਹੋ?
ਕਿਉਂਕਿ ਜਦੋਂ ਇਹਨਾਂ ਨੇ ਸ਼ੁਰੂ ਚ ਐਲਾਨ ਕੀਤੇ ਸੀ ਨਾ ਜੀ, ਜਿਵੇਂ ਤਰਸੇਮ ਸਿੰਘ ਨੇ ਕਿਹਾ ਸੀ ਵੀ ਹੁਣ ਮੈਂ ਪ੍ਰਧਾਨ ਹੋਊਂਗਾ, ਜਦੋਂ ਅੰਮ੍ਰਿਤਪਾਲ ਸਿੰਘ ਆਊ ਆ ਕੇ ਉਹ ਪ੍ਰਧਾਨ ਹੋਊ, ਉਹਦੀ ਆਲੋਚਨਾ ਹੋਈ ਸੀ ਵੀ ਯਾਰ ਤੁਸੀਂ ਆਪਦੇ ਆਪ ਉਸੇ ਤਰ੍ਹਾਂ ਕਰੀ ਜਾਂਦੇ ਹੋ ਜਿਵੇਂ ਪਰਿਵਾਰਕ ਪਾਰਟੀ ਹੁੰਦੀ ਆ।
ਜੀ। ਜੀ। ਹਾਂਜੀ।
ਇਹ ਗੱਲ ਠੀਕ ਆ, ਲੜਨ ਵੇਲੇ ਪਰਿਵਾਰਾਂ ਦਾ ਸ਼ਾਮਲ ਹੋਣਾ ਪਰਿਵਾਰਵਾਦ ਨਹੀਂ ਹੁੰਦਾ।
ਹਾਂਜੀ।
ਜੇ ਗੁਰੂ ਗੋਬਿੰਦ ਸਿੰਘ ਦਾ ਪਰਿਵਾਰ ਸਰਬੰਸਦਾਨੀ ਬਣਿਆ, ਉਹ ਪਰਿਵਾਰਵਾਦ ਥੋੜ੍ਹਾ ਸੀ। ਪਰ ਜਦੋਂ ਤੁਸੀਂ ਸੱਤਾ ਸਥਾਪਿਤ ਕਰ ਲੈਂਦੇ ਹੋ, ਉਦੋਂ ਫੇਰ ਜਦੋਂ ਪਰਿਵਾਰਵਾਦ ਆਉਂਦਾ, ਉਹਦਾ ਇੱਕ ਵੱਖਰਾ ਅਰਥ ਹੁੰਦਾ
ਹੂੰ। ਜੀ।
ਸੋ ਇਹਦੀ ਆਲੋਚਨਾ ਹੋਈ ਸੀ ਉਦੋਂ ਵੀ ਇਹ ਕਿਹੜੇ ਰਾਹ ਪੈ ਗਏ, ਉਹਨੂੰ ਇਹਨਾਂ ਨੇ ਸੁਧਾਰਿਆ।
ਹਾਂਜੀ।
ਫਿਰ 5 ਮੈਂਬਰੀ ਕਮੇਟੀ ਬਣਾਈ ਆ, ਸੰਵਿਧਾਨ ਕਮੇਟੀ ਬਣਾਈ ਆ, ਭਰਤੀ ਕਮੇਟੀ ਬਣਾਈ ਆ।
ਹਾਂਜੀ।
ਹਾਂ, ਪਰ ਇਹ ਠੀਕ ਆ, ਕਿਹਾ ਇਹੀ ਗਿਆ ਵੀ ਅੰਮ੍ਰਿਤਪਾਲ ਸਿੰਘ ਪ੍ਰਧਾਨ ਹੋਊ ਜੇ ਤੁਸੀਂ ਹੇਠੋਂ ਭਰਤੀ ਕਰਦੇ ਹੋ, ਤੁਸੀਂ ਕਿਹਾ ਵੀ ਢਾਂਚਾ ਬਣਾਉਣਾ, ਉਹਦੇ ਅਨੁਸਾਰ ਫਿਰ ਡੈਲੀਗੇਟ ਚੁਣਨੇ ਨੇ, ਫਿਰ ਚੋਣ ਹੋਣੀ ਆ, ਕਿਉਂਕਿ ਜਦੋਂ ਜਿਹੜੀ ਪਾਰਟੀ ਚੋਣਾਂ ਲਈ ਰਜਿਸਟਰ ਹੋਣੀ ਆ, ਉਹਨੂੰ ਇੱਕ ਆਪਦਾ ਪਾਰਟੀ ਬਣਾਉਣ ਦਾ ਇੱਕ ਤਰੀਕਾ ਅਪਣਾਉਣਾ ਪੈਂਦਾ।
ਜੀ। ਹਾਂਜੀ। ਜੀ।
ਉਹ ਇਸੇ ਤਰ੍ਹਾਂ ਦਾ ਤਰੀਕਾ ਅਪਣਾਉਣਾ ਪੈਂਦਾ ਜੋ ਇਹਨਾਂ ਨੇ ਕਿਹਾ।
ਜੀ।
ਸੋ ਇਹ ਪਾਰਟੀ ਦੀ ਭਰਤੀ ਕਿਵੇਂ ਹੁੰਦੀ ਆ, ਹੇਠੋਂ ਚੋਣ ਕਿਵੇਂ ਹੁੰਦੀ ਆ, ਗਾਹਾਂ ਪ੍ਰਧਾਨ ਕੌਣ ਹੁੰਦਾ, ਇਹ ਗੱਲ ਠੀਕ ਆ ਵੀ ਇਸ ਅਦਾਰੇ ਦਾ ਮੁਖੀ ਅੰਮ੍ਰਿਤਪਾਲ ਸਿੰਘ ਆ,
ਜੀ। ਜੀ।
ਉਹ ਕੁਦਰਤੀ ਉਹ ਪ੍ਰਧਾਨ ਚੁਣਿਆ ਜਾਵੇ, ਕੋਈ ਗਲਤ ਗੱਲ ਨਹੀਂ ਇਹਦੇ ਵਿੱਚ।
ਜੀ ਜੀ।
ਹਾਂ, ਪਰ ਇਹ ਆਉਣ ਵਾਲੇ ਸਮੇਂ 'ਚ ਸਪਸ਼ਟ ਹੋਣਾ ਨਾ ਜੀ ਕਿਵੇਂ ਚੱਲਦੀ ਹੈ ਸਾਰੀ ਗੱਲ ਅੱਗੇ।
ਹਾਂਜੀ। ਸੋ ਮਾਲੀ ਸਾਹਿਬ ਜੀ, ਜਿਸ ਤਰ੍ਹਾਂ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਸਟੇਜ ਤੇ 15 ਮਤੇ ਪਾਸ ਕੀਤੇ ਗਏ ਤੇ ਰੱਖੇ ਗਏ ਲੋਕਾਂ ਦੇ ਸਾਹਮਣੇ, ਮੈਂ ਕਹਿੰਦਾ ਵੀ ਥੋੜੇ ਸ਼ਬਦਾਂ ਦੇ ਵਿੱਚ ਗੱਲ ਕਰੋ ਵੀ ਇਹ ਕੀ ਹੈਗਾ 15 ਮਤੇ।
ਦੇਖੋ ਜੀ, ਇਹ ਮੁੱਦਿਆਂ ਦੀ ਸਿਆਸਤ ਆ।
ਜੀ।
ਉਹਨਾਂ ਨੇ ਮੁੱਦੇ ਲਏ ਨੇ, ਖੇਤੀਬਾੜੀ ਬਾਰੇ ਗੱਲ ਕੀਤੀ ਆ, ਸਿੱਖਿਆ ਬਾਰੇ ਗੱਲ ਕੀਤੀ ਆ, ਪੰਜਾਬ ਦੀ ਆਰਥਿਕਤਾ ਬਾਰੇ ਗੱਲ ਕੀਤੀ ਆ, ਬਹੁਤ ਸਾਰੀਆਂ ਗੱਲਾਂ ਕੀਤੀਆਂ ਨੇ।
ਹੂੰ। ਹੂੰ। ਹਾਂਜੀ।
ਮੁੱਦੇ ਦੇ ਤੌਰ ਤੇ ਤਾਂ ਠੀਕ ਨੇ, ਪਰ ਜਿਹੜੇ ਸਿਸਟਮ ਦੇ ਵਿੱਚ, ਜਿਹੜੇ ਸੰਵਿਧਾਨ ਦੇ ਵਿੱਚ, ਜਿਹੜੇ ਪ੍ਰਬੰਧ ਦੇ ਵਿੱਚ ਰਹਿ ਕੇ ਤੁਸੀਂ ਇਹਨਾਂ ਮੁੱਦਿਆਂ ਖਾਤਰ ਲੜਾਈ ਲੜਨੀ ਆ, ਉਹਦੇ ਬੜੇ ਸਵਾਲ ਨੇ ਨਾ ਜੀ।
ਹੂੰ। ਜੀ। ਹਾਂਜੀ।
ਮਤਲਬ ਜਿਵੇਂ ਉਹਨਾਂ ਨੇ ਸਿੱਖਿਆ ਨੀਤੀ ਦੀ ਗੱਲ ਕੀਤੀ ਆ ਵੀ ਅਸੀਂ ਸਿੱਖਿਆ ਇਹੋ ਜਿਹੀ ਬਣਾਵਾਂਗੇ, ਪਰ ਜਿਹੜੇ ਪ੍ਰਬੰਧ ਦੇ ਵਿੱਚ ਅਸੀਂ ਫਸੇ ਹੋਏ ਆ ਉੱਥੇ ਤੁਸੀਂ ਇਹ ਬਣਾ ਹੀ ਨਹੀਂ ਸਕਦੇ, ਕਿਉਂਕਿ ਸਿੱਖਿਆ ਦਾ ਜਿਹੜਾ ਅਧਿਕਾਰ ਆ ਹੁਣ ਕੇਂਦਰ ਕੋਲ ਆ।
ਹੂੰ। ਜੀ। ਹੂੰ।
ਮਤਲਬ ਹੁਣ ਦੇਖ ਲਓ, ਉਹਨਾਂ ਨੇ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ ਲਾਉਣ ਲਈ ਨਵੀਂ ਗਾਈਡਲਾਈਨਸ ਦਿੱਤੀਆਂ ਨੇ, ਉਹ ਸਾਰਾ ਸਿਸਟਮ ਹੀ ਹੋਰ ਬਣ ਗਿਆ।
ਹੂੰ। ਹੂੰ।
ਤੁਸੀਂ ਉਸ ਸਿਸਟਮ ਤੋਂ ਬਾਗੀ ਹੋ ਕੇ ਤਾਂ ਸਿੱਖਿਆ ਪ੍ਰਬੰਧ ਨਹੀਂ ਨਾ ਸੁਧਾਰ ਸਕਦੇ, ਤੁਸੀਂ ਸਿਲੇਬਸ ਨਹੀਂ ਤੈਅ ਕਰ ਸਕਦੇ, ਤੁਸੀਂ ਭਰਤੀ ਨਹੀਂ ਉਸ ਤਰ੍ਹਾਂ ਨਹੀਂ ਕਰ ਸਕਦੇ।
ਸਹੀ ਗੱਲ ਹੈ। ਹੂੰ।
ਸੋ ਉਹ ਲੜਾਈ ਹੈਗੀ ਆ ਵੱਧ ਅਧਿਕਾਰਾਂ ਲਈ ਲੜਨ ਦੀ, ਉਹ ਲੜਾਈ ਆ ਫੈਡਰਲ ਢਾਂਚੇ ਲਈ ਲੜਨ ਦੀ।
ਜੀ। ਹਾਂਜੀ।
ਫੈਡਰਲ ਢਾਂਚੇ ਲਈ ਲੜਨ ਦੀ ਗੱਲ ਉਹ ਕਿਸੇ ਮਤੇ 'ਚ ਹੈ ਨਹੀਂ
ਹੂੰ।
ਵੀ ਅਸੀਂ ਪੰਜਾਬ ਦੇ ਇਹਨਾਂ ਹੱਕਾਂ ਲਈ ਲੜਾਂਗੇ ਜੋ ਕੇਂਦਰ ਨੇ ਸਾਤੋਂ ਹੱਕ ਖੋਹ ਲਏ।
ਹਾਂਜੀ।
ਜਦੋਂ ਅਨੰਦਪੁਰ ਸਾਹਿਬ ਦੇ ਮਤੇ ਦੀ ਲੜਾਈ ਲੜੀ ਆ, ਉਦੋਂ ਰਾਜਾਂ ਕੋਲੇ ਬਹੁਤ ਸਾਰੇ ਹੱਕ ਹੈਗੇ ਸੀ।
ਜੀ।
ਹੁਣ ਤਾਂ ਤੁਹਾਡੇ ਕੋਲੇ ਟੈਕਸ ਲਾਉਣ ਦੇ ਅਧਿਕਾਰ ਨਹੀਂ,
ਜੀ।
GST ਬਣ ਗਿਆ, ਮੰਡੀਕਰਨ ਦੀ ਨਵੀਂ ਨੀਤੀ ਆ ਗਈ ਵੀ ਮੰਡੀਆਂ ਕਈਆਂ ਦੀਆਂ ਹੋਣਗੀਆਂ, ਖੇਤੀ ਮਾਡਲ ਬਦਲਣ ਦੀ ਗੱਲ ਆ।
ਜੀ।
ਵੱਡੀ ਗੱਲ ਇਹਦੇ ਵਿੱਚੋਂ ਇਹ ਆ, ਵਾਹਗਾ ਬਾਰਡਰ ਖੋਲਣ ਦੀ ਗੱਲ ਆ, ਜਿਹੜਾ ਉੱਥੇ ਜ਼ਿਕਰ ਨਹੀਂ।
ਹੂੰ।
ਤੁਸੀਂ ਦੂਜਾ ਦੇਖੋ ਵੀ ਪੰਜਾਬ ਦੇ ਵਿੱਚ ਇੰਨੀਆਂ ਜ਼ਮੀਨਾਂ ਅਕਵਾਇਰ ਕਰਕੇ ਅੰਤਰਰਾਸ਼ਟਰੀ ਹਵਾਈ ਅੱਡੇ ਬਣੇ ਹੋਏ ਨੇ, ਪਰ ਇੱਕ ਵੀ ਹਵਾਈ ਉਡਾਨ ਨਹੀਂ ਉੱਡਦੀ ਪੰਜਾਬ 'ਚ।
ਜੀ।
ਅੱਧਾ ਪੰਜਾਬ ਹਵਾ 'ਚ ਉੜਿਆ ਫਿਰਦਾ।
ਹੂੰ।
ਸੋ ਇਸ ਕਰਕੇ ਉਹ ਵੈਸੇ ਹੀ ਹੈ ਨਾ ਵੀ ਜਿਹੜੀ ਗੱਲ ਠੀਕ ਲੱਗੀ ਉਹ ਲੈ ਲਓ।
ਹੂੰ।
ਅਸੀਂ ਮੁਲਾਜ਼ਮਾਂ ਖਾਤਰ ਵੀ ਲੜਾਂਗੇ ਜੀ, ਅਸੀਂ ਇਹਨਾਂ ਖਾਤਰ ਵੀ ਲੜਾਂਗੇ ਜੀ, ਅਸੀਂ ਇਹਨਾਂ ਖਾਤਰ ਵੀ ਲੜਾਂਗੇ।
ਹਾਂਜੀ।
ਠੀਕ ਆ, ਕਹਿਣ ਦੀਆਂ ਗੱਲਾਂ ਠੀਕ ਨੇ, ਪਰ ਜਦੋਂ ਅਮਲੀ ਤੌਰ ਤੇ ਉਹਨਾਂ ਤੇ ਤੁਸੀਂ ਸੰਘਰਸ਼ ਲੜਨਾ, ਸੰਘਰਸ਼ ਲੜਨ ਦਾ ਇੱਕ ਵਰਤਾਂਤ ਸਿਰਜਿਆ ਜਾਂਦਾ ਹੁੰਦਾ,
ਜੀ।
ਉਹ ਵਰਤਾਂਤ ਨਹੀਂ ਹੈ ਉਹਦੇ ਵਿੱਚ, ਸਾਰੇ ਮੁੱਦਿਆਂ ਦੇ ਵਿੱਚ।
ਹੂੰ। ਜੀ। ਸੋ ਮਾਲੀ ਸਾਹਿਬ ਜੀ, ਜਿਸ ਤਰ੍ਹਾਂ ਅਕਾਲੀ ਦਲ ਵਾਰਸ ਪੰਜਾਬ ਦੇ ਵਿੱਚ ਉਸ ਦਿਨ ਕਿਹੜੀ ਕਿਹੜੀ ਧਿਰ ਸ਼ਾਮਲ ਹੋਈ ਸੀ ਜਾਂ ਹੋਰ ਕਿਹੜੀ ਕਿਹੜੀ ਧਿਰ ਸ਼ਾਮਲ ਹੋ ਸਕਦੀ ਹੈ ਪੰਥਕ ਦਲ ਜਿੰਨੇ ਹੈਗੇ ਨੇ?
ਦੇਖੋ, ਮੈਨੂੰ ਇਹ ਲੱਗਦਾ ਵੀ ਦੇਖੋ ਦੋ ਧਿਰਾਂ ਨੇ, ਇੱਕ ਤਾਂ ਪ੍ਰਚਲਿਤ ਅਕਾਲੀ ਸਿਆਸਤ ਆ ਜਿਹੜੀ ਚੋਣਾਂ ਲੜਦੀ ਆ, ਜਿਹਨੂੰ ਬਾਦਲ ਕੀ ਕਹਿ ਦਿੰਦੇ ਆ, ਜਿਹੜਾ ਧੜਾ ਭਾਰੂ ਰਿਹਾ।
ਹਾਂਜੀ। ਹਾਂਜੀ।
ਪਹਿਲਾਂ ਇਹ ਆਸ ਕੀਤੀ ਜਾਂਦੀ ਸੀ ਵੀ ਜਿਹੜੀ ਇਸ ਸਿਆਸਤ ਤੋਂ ਵੱਖਰੀ ਧਿਰ ਆ ਸ਼ਾਇਦ ਉਹ ਇਕੱਠੀ ਹੋ ਜੇ, ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਆ, ਮਾਨ ਸਾਹਿਬ ਦਾ ਗਰੁੱਪ ਆ, ਜਸਵੀਰ ਸਿੰਘ ਰੋਡੇ ਦਾ ਗਰੁੱਪ ਆ, ਦਲ ਖਾਲਸਾ ਹੋਰ ਆ, ਉਹਨਾਂ ਨੇ ਤਾਂ ਵੱਖਰੀ ਸਟੇਜ ਲਾਈ ਆ।
ਜੀ। ਜੀ।
ਉਹਨਾਂ ਨੇ ਕਿਹਾ ਵੀ ਸਾਡੀ ਲੜਾਈ ਤਾਂ ਖਾਲਿਸਤਾਨ ਦੀ ਆ, ਆਜ਼ਾਦੀ ਦੀ ਲੜਾਈ ਆ।
ਹੂੰ।
ਸੋ ਇਸ ਕਰਕੇ ਇਸ ਧਿਰ ਦੇ ਨਾਲ ਕੋਈ ਧਿਰ ਨਹੀਂ ਸ਼ਾਮਲ ਹੋਈ ਮੈਨੂੰ ਦਿਖਾਈ ਦਿੰਦੀ।
ਹੂੰ।
ਹਾਂ ਠੀਕ ਆ, ਕੁਝ ਬੁੱਧੀਜੀਵੀ ਜ਼ਰੂਰ ਇਹਦੇ ਵਿੱਚ ਸ਼ਾਮਲ ਕੀਤੇ ਗਏ ਨੇ, ਜਿਹਦੇ ਵਿੱਚੋਂ ਸਭ ਤੋਂ ਅਹਿਮ ਨਾਂ ਭਾਈ ਹਰਸਿਮਰਨ ਸਿੰਘ ਅਨੰਦਪੁਰ ਸਾਹਿਬ ਵਾਲਿਆਂ ਦਾ।
ਜੀ।
ਉਹਨਾਂ ਨੇ ਕਈ ਕਿਤਾਬਾਂ ਲਿਖੀਆਂ ਨੇ ਵੀ ਕਿਹੋ ਜਿਹਾ ਹੋਣਾ ਚਾਹੀਦਾ ਪ੍ਰਬੰਧ, ਕਿਹੋ ਜਿਹਾ ਸਿਸਟਮ ਹੋਣਾ ਚਾਹੀਦਾ,
ਹੂੰ।
ਤੇ ਉਹ ਇਹਨਾਂ ਦੀ ਇੱਕ ਕਮੇਟੀ ਦੇ ਵਿੱਚ ਵੀ ਨੇ। ਦੂਜਾ ਸਰਬਜੀਤ ਸਿੰਘ ਸੋਹਲਾ, ਪੁਰਾਣਾ ਆਪਣਾ ਸਿੱਖ ਸਟੂਡੈਂਟ ਫੈਡਰੇਸ਼ਨ ਦਾ ਲੀਡਰ ਭਗਵਾਨ ਸਿੰਘ ਨੇ।
ਜੀ।
ਬਾਕੀਆਂ ਬਾਰੇ ਤਾਂ ਮੈਂ ਬਾਹਲਾ ਜਾਣਦਾ ਨਹੀਂ, ਪਰ ਹੁਣ ਤੱਕ ਉਹਨਾਂ ਦੀ ਕੋਈ ਵੱਖਰੀ ਸਿਆਸੀ ਸੋਚ ਜਾਂ ਬਦਲਵਾਂ ਰਾਜਨੀਤਿਕ ਪ੍ਰਬੰਧ ਬਾਰੇ ਮੈਂ ਤਾਂ ਉਹਨਾਂ ਦੀ ਕੋਈ ਲੜਾਈ ਦੇਖੀ ਨਹੀਂ, ਜਾਂ ਉਹਨਾਂ ਦੇ ਵਿਚਾਰ ਨਹੀਂ ਇਹੋ ਜਿਹੇ ਦੇਖੇ।
ਜੀ। ਹੂੰ।
ਹਾਂ, ਹਰਸਿਮਰਨ ਸਿੰਘ ਨੇ ਜਿਹੜੇ ਉਹ ਖਾਲਿਸਤਾਨ ਦੀ ਗੱਲ ਨਹੀਂ ਕਰਦੇ।
ਜੀ।
ਉਹ ਦੇਖਦੇ ਹਾਂ ਫਿਰ ਹੁਣ ਕੀ ਬਣਦਾ ਜੀ। ਕੋਈ ਮੈਨੂੰ ਬਾਹਲੀ ਇਹਨਾਂ ਦੇ ਵਿੱਚ ਨਵੀਂ ਧਿਰ ਸ਼ਾਮਲ ਹੋਣ ਦੀ ਨਾ ਹੋਈ ਆ, ਨਾ ਹੋਣ ਦੀ ਕੋਈ ਸੰਭਾਵਨਾ ਲੱਗਦੀ ਹੈ ਮੈਨੂੰ ਅੱਜ ਦੀ ਤਰੀਕ।
ਮਾਲੀ ਸਾਹਿਬ, ਤੁਸੀਂ ਇਹ ਗੱਲ ਕਹੀ ਹੈ ਵੀ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਇੱਕ ਸੋਚ ਹੈ, ਉਹਨਾਂ ਦੀ ਲੜਾਈ ਖਾਲਿਸਤਾਨ ਦੀ ਹੈ, ਵੀ ਉਹ ਖਾਲਿਸਤਾਨ ਤੇ ਲੜਦੇ ਹੈ, ਲੇਕਿਨ ਇੱਕ ਪਾਸੇ ਵਾਰਸ ਪੰਜਾਬ ਦੀ ਪਾਰਟੀ ਕਹਿੰਦੇ ਵੀ ਅਸੀਂ ਖਾਲਿਸਤਾਨ ਦੇ ਹਮਾਇਤੀ ਨਹੀਂ ਹਾਂ।
ਜੀ
ਹਾਂਜੀ।
ਨਹੀਂ, ਉਹਨਾਂ ਨੇ ਇਹ ਨਹੀਂ ਕਿਹਾ ਅਸੀਂ ਹਮਾਇਤੀ ਨਹੀਂ।
ਜੀ।
ਉਹਨਾਂ ਦੀ ਗੱਲ 'ਚ ਇਹ ਲੱਗਦਾ ਵੀ ਠੀਕ ਆ, ਇੱਕੋ ਗੱਲ ਹੈਗੀ ਆ, ਉਹਨਾਂ ਨੇ ਉਹਦੇ ਨਾਲੋਂ ਆਪਦੇ ਆਪ ਦਾ ਤੋੜ ਵਿਛੋੜਾ ਨਹੀਂ ਕੀਤਾ, ਉਹਨੂੰ ਰੱਦ ਵੀ ਨਹੀਂ ਕੀਤਾ, ਉਹਦਾ ਵਿਰੋਧ ਵੀ ਨਹੀਂ ਕੀਤਾ ਪਰ ਉਹਨਾਂ ਨੇ ਕਿਹਾ ਵੀ ਅਸੀਂ ਇਸ ਤਰ੍ਹਾਂ ਲੜਾਂਗੇ।
ਜੀ।
ਹੁਣ ਮਤਲਬ ਤੁਸੀਂ ਇਹ ਦੇਖੋ, ਅਨੰਦਪੁਰ ਸਾਹਿਬ ਦੀ ਗੱਲ ਆ, ਜਿਹੜਾ ਕਹਿੰਦੇ ਸੀ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ ਬਣੂ।
ਜੀ। ਜੀ।
ਅਨੰਦਪੁਰ ਸਾਹਿਬ ਨਾਲ ਦੋ ਗੱਲਾਂ ਜੁੜੀਆਂ ਹੋਈਆਂ ਨੇ, ਇੱਕ ਸਿੱਖਾਂ ਦੀ ਵਿਲੱਖਣ ਹਸਤੀ ਦੀ ਗੱਲ ਜੁੜੀ ਹੋਈ ਆ, ਇੱਕ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਜੁੜੀ ਹੋਈ ਆ ਉਹਨਾਂ ਨੇ ਇਹ ਗੱਲ ਤਾਂ ਕਿਹਾ ਵੀ ਧਰਮੀ ਹੋਵਾਂਗੇ ਅਸੀਂ, ਧਰਮ ਸਾਡੇ ਖਾਤਰ ਪਹਿਲੀ ਗੱਲ ਆ
ਹਾਂਜੀ, ਜੀ। ਜੀ।
ਸ਼੍ਰੋਮਣੀ ਕਮੇਟੀ ਦੀ ਗੱਲ ਕੀਤੀ ਆ ਵੀ ਅਸੀਂ ਉੱਚੇ ਸੁੱਚੇ ਕਿਰਦਾਰ ਵਾਲੇ ਬੰਦੇ ਲਿਆਵਾਂਗੇ।
ਹੂੰ।
ਪਰ ਇਹਦੇ ਵਿੱਚ ਦੇਖੋ, ਇੱਕ ਤਾਂ ਸਿੱਖ ਇੱਕ ਧਾਰਮਿਕ ਘੱਟ ਗਿਣਤੀ ਆ, ਉਹਨਾਂ ਦੀ ਵਿਲੱਖਣ ਪਹਿਚਾਣ ਆ, ਉਹਨੂੰ ਖਤਰੇ ਬਹੁਤ ਨੇ ਜਦੋਂ ਕੇਂਦਰ ਸਰਕਾਰ ਆ ਜਿਹੜੀ, ਉਹ ਸਾਂਝਾ ਸਿਵਲ ਕੋਡ ਲਿਆਉਣ ਦੀ ਗੱਲ ਕਰ ਰਹੀ ਆ, ਇੱਕ ਦੇਸ਼ ਇੱਕ ਚੋਣ ਦੀ ਗੱਲ ਕਰ ਰਹੀ ਆ ਇੱਕ ਦੇਸ਼ ਇੱਕ ਟੈਕਸ ਦੀ ਗੱਲ ਕਰ ਰਹੀ ਆ, ਇੱਕ ਦੇਸ਼ ਇੱਕ ਰਾਸ਼ਨ ਕਾਰਡ ਦੀ ਗੱਲ, ਤਾਕਤਾਂ ਦਾ ਕੇਂਦਰੀਕਰਨ ਕਰ ਰਹੀ ਆ ਭਾਰਤ ਇੱਕ ਇਹੋ ਜਿਹਾ ਮੁਲਕ ਆ ਜਿਹਦੇ ਵਿੱਚ ਫੈਡਰਲਿਜ਼ਮ ਤੇ ਡੈਮੋਕ੍ਰੇਸੀ ਆਪਸ ਦੇ ਵਿੱਚ ਜੁੜੀਆਂ ਹੋਈਆਂ ਨੇ
ਜੀ। ਜੀ, ਜੀ। ਜੀ।
ਜਿਉਂ-ਜਿਉਂ ਤੁਸੀਂ ਫੈਡਰਲਿਜ਼ਮ ਖਤਮ ਕਰੋਗੇ, ਤਿਉਂ-ਤਿਉਂ ਜਮਹੂਰੀਅਤ ਵੀ ਖਤਮ ਹੋਊਗੀ
ਜੀ।
ਸੋ ਇਸ ਇਸ਼ੂ ਨੂੰ ਸੰਬੋਧਨ ਨਹੀਂ ਹੈ।
ਹੂੰ।
ਮਤਲਬ ਅਨੰਦਪੁਰ ਸਾਹਿਬ ਦੇ ਮਤੇ ਲਈ ਲੜਨ ਦੀ ਗੱਲ ਉਸ ਤਰ੍ਹਾਂ ਸਪਸ਼ਟ ਰੂਪ ਚ ਨਹੀਂ ਕਹੀ ਗਈ, ਉਹਨੂੰ ਸਿੱਖ ਪਹਿਚਾਣ ਨਾਲ ਜੋੜਤਾ ਜਿਵੇਂ ਪਹਿਲਾਂ ਅਕਾਲੀ ਮੋਰਚਿਆਂ 'ਚ ਜਾਂਦੇ ਹੁੰਦੇ ਸੀ, ਲੋਕ ਪੁੱਛਦੇ ਸੀ ਤੇਰਾ ਨਾਂ ਕੀ ਆ?
ਜੀ।
ਮੇਰਾ ਨਾਂ ਜੀ ਕਰਨੈਲ ਸਿੰਘ ਪੰਜੋਲੀ। ਪਿਤਾ ਦਾ ਨਾਂ ਕੀ ਆ? ਗੁਰੂ ਗੋਬਿੰਦ ਸਿੰਘ। ਮਾਤਾ ਦਾ ਨਾਂ ਕੀ ਆ? ਮਾਤਾ ਸਾਹਿਬ ਕੌਰ। ਵਾਸੀ ਕਿੱਥੋਂ ਦੇ ਹੋ? ਅਨੰਦਪੁਰ ਦੇ। ਉਹ ਇੱਕ ਸਿੱਖ ਪਹਿਚਾਣ ਦੀ ਗੱਲ ਆ।
ਜੀ। ਜੀ।
ਅਨੰਦਪੁਰ ਸਾਹਿਬ ਦੇ ਮਤੇ ਦੀ ਫੈਡਰਲ ਢਾਂਚੇ ਦੀ ਲੜਾਈ ਲੜਨੀ ਇੱਕ ਵੱਖਰੀ ਗੱਲ ਆ।
ਹੂੰ।
ਸੋ ਇਹ ਬਹੁਤ ਕੁਝ ਉੱਥੇ ਰਲਗੱਡ ਜਿਹਾ ਹੋਇਆ ਪਿਆ, ਮਤਲਬ ਸਪਸ਼ਟ ਨਹੀਂ ਮੇਰੇ ਹਿਸਾਬ ਨਾਲ।
ਹੂੰ।
ਆਉਣ ਵਾਲੇ ਸਮੇਂ 'ਚ ਇਹ ਤੇ ਸੰਵਾਦ ਚੱਲੂ, ਬਹਿਸ ਚੱਲੂ, ਫੇਰ ਗੱਲਾਂ ਸਪਸ਼ਟ ਹੋ ਜਾਣਗੀਆਂ।
ਜੀ। ਜੀ।
ਮੈਂ ਮਹਿਸੂਸ ਕਰਦਾ ਜੀ।
ਜੀ। ਸੋ ਮਾਲੀ ਸਾਹਿਬ, ਅਖੀਰ ਦੇ ਵਿੱਚ ਅਕਾਲੀ ਦਲ ਵਾਰਸ ਪੰਜਾਬ ਦੇ, ਤੁਹਾਨੂੰ ਲੱਗਦਾ ਵੀ ਸਿੱਖਾਂ ਦੀ ਪਾਰਟੀ ਜਿਹੜੀ ਨਵੀਂ ਖੜੀ ਹੋਈ ਹੈ ਇੱਕ ਵੱਖਰਾ ਇਤਿਹਾਸ ਸਿਰਜੇਗੀ?
ਦੇਖੋ ਜੀ, ਅੱਜ ਤਾਂ ਨਹੀਂ ਮੈਨੂੰ ਲੱਗਦਾ। ਦੇਖੋ, ਆਪਣੀਆਂ ਸ਼ੁਭ ਇੱਛਾਵਾਂ ਨੇ ਪੰਜਾਬ ਪੱਖੀ, ਸਿੱਖ ਪੱਖੀ। ਮੈਂ ਕਹਿੰਦਾ ਅਕਾਲ ਤਖਤ ਸਾਹਿਬ ਤੋਂ ਜਿਹੜਾ 2 ਦਸੰਬਰ ਨੂੰ ਵਰਤਾਂਤ ਸਿਰਜਿਆ ਗਿਆ, ਖਾਲਸਾ ਕੀ ਆ, ਪੰਥ ਕੀ ਆ, ਅਕਾਲ ਤਖਤ ਕੀ ਆ, ਸਾਡੇ ਬਾਕੀ ਰਿਸ਼ਤੇ ਸਾਰੇ ਕੀ ਨੇ।
ਹਾਂਜੀ, ਜੀ। ਜੀ।
ਅਕਾਲ ਤਖਤ ਨੇ ਪਿਛਲੇ 30 ਸਾਲਾਂ ਦੀ, ਦੇਖੋ ਧਰਮ ਯੁੱਧ ਲੜਿਆ ਗਿਆ, ਉਸ ਤੋਂ ਬਾਅਦ ਸਮਝੌਤਾ ਪ੍ਰਸਤ ਸਿਆਸਤ ਆ ਗਈ, ਰਜੀਵ ਲੌਂਗੋਵਾਲ ਸਮਝੌਤਾ ਫੇਲ ਹੋ ਗਿਆ ਉਹਨਾਂ ਦੀ।
ਜੀ। ਹਾਂਜੀ।
ਉਸ ਤੋਂ ਬਾਅਦ ਜਦੋਂ ਬਾਦਲ ਸਾਹਿਬ ਦਾ ਕਬਜ਼ਾ ਹੋਇਆ, ਉਹਨਾਂ ਨੇ ਆਤਮ ਸਮਰਪਣ ਵਾਲੀ ਸਿਆਸਤ ਅਪਣਾ ਲਈ ਬਿਨਾਂ ਸ਼ਰਤਾਂ ਮੈਚ,
ਜੀ।
ਜਿਹਦੇ ਨਾਲ ਏਜੰਡਾ ਇਹ ਬਣ ਗਿਆ ਵੀ 5 ਸਾਲ ਆਪਾਂ ਸਰਕਾਰ ਚਲਾਉਣੀ ਆ।
ਹੂੰ।
ਬੜੀਆਂ ਗੱਲਾਂ ਹੋਈਆਂ ਵੀ ਪਹਿਲੀ ਵਾਰ ਆ ਜੀ ਅਕਾਲੀ ਦਲ ਦੀ 3 ਵਾਰ 5-5 ਸਾਲ ਸਰਕਾਰ ਚੱਲ ਗਈ।
ਹੂੰ।
ਪਰ ਉੱਥੇ ਅਕਾਲ ਤਖਤ ਸਾਹਿਬ ਨੇ ਕੀ ਕਿਹਾ? ਤੁਹਾਡੀਆਂ ਸਰਕਾਰਾਂ ਬਣਾਈਆਂ ਸੀ ਜ਼ਖਮਾਂ ਤੇ ਮੱਲਮ ਲਾਉਣ ਲਈ, ਤੁਸੀਂ ਉਂਗਲਾਂ ਪਾ ਪਾ ਜ਼ਖਮ ਉਚੇੜੇ, ਤੁਸੀਂ ਪੰਥ ਵੱਲ ਪਿੱਠ ਕਰ ਲਈ, ਪੰਜਾਬ ਵੱਲ ਪਿੱਠ ਕਰ ਲਈ, ਇੱਕ ਵੀ ਮਸਲਾ ਹੱਲ ਨਹੀਂ ਕਰਾਇਆ।
ਹੂੰ ਹੂੰ ਜੀ।
ਇਸੇ ਕਰਕੇ ਬਾਦਲ ਸਾਹਿਬ ਤੋਂ ਫਖਰੇ ਕੌਮ ਛੀਨਿਆ ਗਿਆ ਨਾ।
ਹੂੰ
ਸੋ ਇਸ ਕਰਕੇ ਉਹ ਜਿਹੜਾ ਵਰਤਾਂਤ ਆ, ਉਹਨੂੰ ਅੱਗੇ ਤੋਰਨ ਵਾਲੀ ਧਿਰ ਮੈਨੂੰ ਹਾਲੇ ਕੋਈ ਦਿਖਾਈ ਨਹੀਂ ਦੇ ਰਹੀ,
ਜੀ।
ਜੋ ਮੈਂ ਮਹਿਸੂਸ ਕਰਦਾ।
ਜੀ।
ਵਾਰਸ ਪੰਜਾਬ ਦੇ ਵੀ ਉਹ ਵਰਤਾਂਤ ਨੂੰ ਅੱਗੇ ਤੋਰਨ ਦੀ ਥਾਂ, ਕਿਉਂਕਿ ਉਹਦੇ ਵਿੱਚੋਂ ਤਾਂ ਏਕਤਾ ਦੀ ਗੱਲ ਨਿਕਲਦੀ ਸੀ ਨਾ ਜੀ,
ਹੂੰ
ਇਕੱਠੇ ਹੋਣ ਦੀ ਗੱਲ ਨਿਕਲਦੀ ਸੀ।
ਜੀ।
ਸੋ ਇਹ ਹੈ ਜਿਹੜਾ ਮਤਲਬ ਤੁਸੀਂ ਦੂਜਿਆਂ ਨੂੰ ਮਤਲਬ ਪਿੱਛੇ ਛੱਡ ਕੇ ਆਪ ਮੂਹਰੇ ਭੱਜ ਕੇ ਸਾਰੇ ਕਹੇ ਦਾ ਨੁਮਾਇੰਦਾ ਬਣ ਜਾਓਗੇ, ਮੈਨੂੰ ਲੱਗਦਾ ਇਹ ਬੜਾ ਮੁਸ਼ਕਲ ਆ ਅੱਜ ਦੀ ਹਾਲਤ।
ਤੁਹਾਨੂੰ ਲੱਗਦਾ ਨਹੀਂ ਬਾਕੀ ਧਿਰਾਂ ਨੂੰ ਨਾਲ ਲੈ ਕੇ ਚੱਲਣਗੇ?
ਨਾ ਜੀ, ਸਵਾਲ ਹੀ ਨਹੀਂ ਪੈਦਾ ਹੁੰਦਾ।
ਹੂੰ
ਮੈਨੂੰ ਉਹਨਾਂ ਦੀ ਕਿਸੇ ਗੱਲ ਚੋਂ ਅਕਾਲੀ ਏਕਤਾ ਦੀ ਗੱਲ ਨਹੀਂ ਲੱਗਦੀ,
ਹੂੰ
ਕਿਸੇ ਗੱਲ ਚੋਂ ਦੂਜਿਆਂ ਨੂੰ ਨਾਲ ਲੈ ਕੇ ਗੱਲ ਨਹੀਂ ਲੱਗਦੀ।
ਹੂੰ
ਬਸ ਉਹੀ ਹੈ ਨਾ, ਜਿਵੇਂ ਕਿਸਾਨ ਅੰਦੋਲਨ ਚੱਲਿਆ, ਮਤਲਬ ਦੋ ਧਿਰਾਂ ਭੱਜ ਕੇ ਮੂਹਰੇ ਤੁਰ ਪਈਆਂ ਮਨੀਟਰ ਬਣਨ ਲਈ, ਫਸ ਗਈਆਂ ਨਾ ਹੁਣ।
ਹਾਂਜੀ। ਹੂੰ
ਸੋ ਇਸ ਕਰਕੇ ਇਹ ਤਾਂ ਸਾਂਝ ਕਰੀਜੇ ਗੁਣਾ ਕੀ ਛੋੜ ਅਵਗਣ ਚੱਲੀਏ, ਇਹ ਨੀਤੀ ਧਾਰਨ ਕਰਕੇ ਹੀ ਅੱਗੇ ਵਧਿਆ ਜਾ ਸਕਦਾ, ਮੈਨੂੰ ਇਹ ਲੱਗਦਾ।
ਮਾਲੀ ਸਾਹਿਬ ਜੀ, ਅਖੀਰ ਦੇ ਵਿੱਚ ਜਿਵੇਂ ਭਾਈ ਅੰਮ੍ਰਿਤਪਾਲ ਦੇ ਸਹਿਯੋਗੀ ਬਹੁਤ ਜ਼ਿਆਦਾ ਸੀਗੇ ਸਿਮਰਨਜੀਤ ਸਿੰਘ ਮਾਨ, ਦੂਜੀ ਗੱਲ ਕਰੀਏ ਐਮਪੀ ਸਰਬਜੀਤ ਸਿੰਘ ਖਾਲਸਾ ਦੇ ਸਹਿਯੋਗੀ ਜ਼ਿਆਦਾ ਸੀਗੇ ਭਾਈ ਜਸਵੀਰ ਸਿੰਘ ਰੋਡੇ, ਦੋਨਾਂ ਚੋਂ ਕੋਈ ਨਹੀਂ ਦਿਖ ਰਿਹਾ ਨਾਲ।
ਹਾਂ ਬਿਲਕੁਲ ਜੀ, ਦੇਖੋ ਸਰਬਜੀਤ ਸਿੰਘ ਖਾਲਸਾ ਜੇ ਠੀਕ ਆ, ਉਹ ਚੋਣ ਜਿੱਤ ਗਏ, ਪਰ ਸਿਆਸੀ ਤੌਰ ਤੇ ਉਹ ਉਸ ਤਰ੍ਹਾਂ ਦੇ ਸਮਝਦਾਰ ਸਿਆਣੇ ਜਾਂ ਉਹਨਾਂ ਦੀ ਕੋਈ ਇਹੋ ਜਿਹੀ ਗੱਲ ਨਾ ਪਿਛਲੇ ਸਮੇਂ 'ਚ ਦਿਸੀ ਆ ਨਾ ਹੁਣ ਦਿਸੀ ਆ, ਕਿਉਂਕਿ ਉਹਨਾਂ ਦਾ ਸਪਸ਼ਟ ਐਲਾਨ ਆ ਵੀ ਖਾਲਿਸਤਾਨ ਨਾਲ ਮੇਰਾ ਕੋਈ ਤਾਲੁਕ ਨਹੀਂ, ਮੈਂ ਕੋਈ ਇਹੋ ਜਿਹੀ ਚੀਜ਼ ਨਹੀਂ ਕਰਨੀ ਵੀ ਮੇਰੇ ਨਾਲ ਦੇ ਵਰਕਰ ਆ ਜਿਹੜੇ ਉਹ ਮੁਕੱਦਮੇ ਤੇ ਫਸਣ, ਆਹ ਕਰਨ ਆਹ ਕਰਨ।
ਜੀ। ਹੂੰ ਹੂੰ
ਉਹਦੀ ਤਾਂ ਸਾਫ਼ ਤੇ ਸਪਸ਼ਟ ਨੀਤੀ ਆ।
ਜੀ।
ਹੁਣ ਇਹ ਇਕੱਠੇ ਵੀ ਨੇ, ਹੁਣ ਰੋਡੇ ਤਾਂ ਇਹਨਾਂ ਨਾਲ ਹੈ ਨਹੀਂ, ਨਾ ਗੁਰਦੀਪ ਸਿੰਘ ਆ ਜਾਂ ਜਿੰਨੇ ਕੁ ਬਾਕੀ ਦਲ ਨੇ, ਕੋਈ ਦਲ ਇਹਨਾਂ ਨਾਲ ਹੈ ਨਹੀਂ।
ਹੂੰ
ਤੇ ਦੂਜੀ ਗੱਲ ਜਿਹੜਾ ਹੁਣ ਤੁਸੀਂ ਸਵਾਲ ਉਠਾਇਆ ਵੀ ਰੋਲ ਘਚੋਲਾ ਵੀ ਯਾਰ ਇਹ ਖਾਲਿਸਤਾਨੀ ਨੇ, ਗੈਰ ਖਾਲਿਸਤਾਨੀ ਨੇ, ਖਾਲਿਸਤਾਨ ਦਾ ਵਿਰੋਧ ਕਰਦੇ ਨੇ ਜਾਂ ਉਹਨੂੰ ਨਾਲ ਲੈ ਕੇ ਚੱਲਣ ਦੀ ਗੱਲ ਕਰਦੇ ਨੇ, ਮਤਲਬ ਕੋਈ ਵੀ ਗੱਲ ਸਪਸ਼ਟ ਹੈ ਨਹੀਂ ਨਾ ਜੀ ਅੱਜ ਦੀ ਤਰੀਕ।
ਹੂੰ ਜੀ।
ਆਉਣ ਵਾਲੇ ਸਮੇਂ 'ਚ ਜਦੋਂ ਕਿਤੇ ਸੰਵਾਦ ਹੋਣਾ, ਜਿਵੇਂ ਹੁਣ ਤੁਸੀਂ ਕਿਹਾ ਅੰਮ੍ਰਿਤਪਾਲ ਸਿੰਘ ਦੇ ਨਾਂ ਤੇ ਆਹ ਪੋਸਟ ਚੱਲ ਰਹੀ ਆ, ਹੁਣ ਇਹਦੀ ਕਿਹੜਾ ਪੁਸ਼ਟੀ ਹੁੰਦੀ ਹੈ ਜੀ?
ਜੀ।
ਪਰ ਅੰਮ੍ਰਿਤਪਾਲ ਸਿੰਘ ਨੂੰ ਜਿਹੜੀ ਹਮਾਇਤ ਸੀ ਉਹ ਖਾਲਿਸਤਾਨੀ ਭਾਵਨਾ ਦੀ, ਵਿਚਾਰ ਦੀ ਹਮਾਇਤ ਸੀ,
ਜੀ। ਬਿਲਕੁਲ ਜੀ।
ਜਿਹੜੀ ਜਦੋਂ ਉਹ ਚੱਲੇ ਨੇ।
ਹੂੰ
ਹੁਣ ਉਹ ਉਹਨਾਂ ਦੇ ਨਾਲ ਰਹਿੰਦੀ ਆ ਕਿ ਨਹੀਂ ਰਹਿੰਦੀ, ਜਾਂ ਉਹ ਕਿਵੇਂ ਚੱਲਦੇ ਨੇ, ਤੇ ਆਉਣ ਵਾਲੇ ਸਮੇਂ 'ਚ ਪਤਾ ਲੱਗੂ ਜੀ। ਹੁਣ ਤਾਂ ਆਪਾਂ ਕਹਿ ਨਹੀਂ ਸਕਦੇ,
ਬਿਲਕੁਲ ਜੀ।
ਕਿਉਂਕਿ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ 'ਚ ਰੱਖਣ ਲਈ ਹੁਣ ਉਹ ਤੇ ਯੁਆਪਾ ਲਾਤਾ,
ਜੀ।
ਚਾਹੇ ਕਈ ਵਕੀਲ ਕਹਿੰਦੇ ਨੇ ਕੇਸ ਤੇ ਯੂਆਪਾ ਲੱਗਿਆ, ਅੰਮ੍ਰਿਤਪਾਲ ਤੇ ਨਹੀਂ ਲੱਗਿਆ। ਇਹ ਤਾਂ ਤਕਨੀਕੀ ਗੱਲ ਆ, ਕਿਉਂਕਿ ਅੰਮ੍ਰਿਤਪਾਲ ਸਿੰਘ ਦੀ ਕਿਸੇ ਹੋਰ ਕੇਸ 'ਚ ਗ੍ਰਿਫਤਾਰੀ ਨਹੀਂ ਪਾਈ।
ਜੀ।
ਜੇ ਕੇਸ ਤੇ ਯੂਆਪਾ ਲੱਗ ਗਿਆ, ਜਦੋਂ ਇਸ ਕੇਸ 'ਚ ਗ੍ਰਿਫਤਾਰੀ ਪੈ ਗਈ ਉਹਨਾਂ ਦੀ, ਉਦੋਂ ਉਹਨਾਂ ਤੇ ਵੀ ਲੱਗ ਜੂ।
ਜੀ।
ਤੇ ਤੁਸੀਂ ਦੇਖ ਲਓ ਜੰਮੂ ਕਸ਼ਮੀਰ ਵਾਲਾ ਜਿਹੜਾ ਇੰਜੀਨੀਅਰ ਰਾਸ਼ੀਦ ਆ, ਜਿਹੜਾ ਐਮਪੀ ਬਣਿਆ, ਉਹ 5 ਸਾਲ ਦਾ ਯੂਆਪਾ ਦੇ ਅੰਦਰ ਆ। ਸੋ ਬੜਾ ਮਤਲਬ ਉਲਝਣ ਬਹੁਤ ਜ਼ਿਆਦਾ ਆ ਜੀ, ਸਪਸ਼ਟਤਾ ਮੈਨੂੰ ਨਹੀਂ ਵਿਖਾਈ ਦੇ ਰਹੀ।
ਜੀ। ਸੋ ਮਾਲੀ ਸਾਹਿਬ ਜੀ, ਅਕਾਲੀ ਦਲ ਵਾਰਸ ਪੰਜਾਬ ਦੀ ਨਵੀਂ ਬਣੀ ਪਾਰਟੀ ਦੀ ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।